ਆਖਦਾ ਕ੍ਰਿਸ਼ਨ ਸੁਣੀਂ ਦੁਰਯੋਧਨਾ, ਸੁਣੀਂ ਦੁਰਯੋਧਨਾ, ਕਹੂੰ ਏਕ ਬਾਤ ਮੰਨਣਾ ਕਰੋਧ ਨਾ, ਕਹੂੰ ਏਕ ਬਾਤ ਮੰਨਣਾ ਕਰੋਧ ਨਾ। ਮਾੜੀ ਹੋਵੇ ਚੀਜ਼ ਖਾਵਣੀ ਹਰਾਮ ਜੀ, ਖਾਵਣੀ ਹਰਾਮ ਜੀ। ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ, ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ। ਆ ਗਿਆ ਮੈਂ ਤੁਸਾਂ ਨੂੰ ਮਨਾਉਣ ਵਾਸਤੇ, ਹਾਂ ਮਨਾਉਣ ਵਾਸਤੇ, ਗੁੱਸਾ ਦੋਵੇਂ ਧਿਰਾਂ ਦਾ ਮਿਟਾਉਣ ਵਾਸਤੇ, ਗੁੱਸਾ ਦੋਵੇਂ ਧਿਰਾਂ ਦਾ ਮਿਟਾਉਣ ਵਾਸਤੇ। ਦੋਵੇਂ ਧਿਰਾਂ ਸਾਂਭੋ ਰਾਜਨੀਤੀ ਕਾਮ ਜੀ, ਰਾਜਨੀਤੀ ਕਾਮ ਜੀ। ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ, ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ। ਭਾਈਆਂ ਦੀ ਚੀਜ਼ ਇੱਕੋ ਜਿਹੀ ਹੋਵਦੀ, ਇੱਕੋ ਜਿਹੀ ਹੋਵਦੀ। ਚੰਗੀ ਹੋਵੇ ਮਿਲਤ ਹਰੇਕ ਕੌਮ ਜੀ, ਚੰਗੀ ਹੋਵੇ ਮਿਲਤ ਹਰੇਕ ਕੌਮ ਜੀ। ਤਾਰਿਆਂ ਨੂੰ ਨੇਕਾਂ ਲੱਗੇ ਇਲਜ਼ਾਮ ਜੀ, ਹੋ ਲੱਗੇ ਇਲਜ਼ਾਮ ਜੀ। ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ, ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ। ਆਪ 'ਚ ਵਿਗਾੜ ਹੈ ਨੀ ਸਾਰੀ ਚੀਜ਼ ਦੀ, ਹੈ ਨੀ ਸਾਰੀ ਚੀਜ਼ ਦੀ। ਕੰਗਲੇ ਨੂੰ ਨਹੀਂ ਦੁਨੀਆ ਪਤੀਜਦੀ, ਕੰਗਲੇ ਨੂੰ ਨਹੀਂ ਦੁਨੀਆ ਪਤੀਜਦੀ। ਵਿਗੜੇ ਤੇ ਕੋਈ ਕਰੇ ਨਾ ਕਲਾਮ ਜੀ, ਕਰੇ ਨਾ ਕਲਾਮ ਜੀ। ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ, ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ। ਕਰ ਕੇ ਕਪਟ ਰਚਿਆ ਮਕਾਨ ਜੀ, ਰਚਿਆ ਮਕਾਨ ਜੀ। ਪੰਜੇ ਫੂਕੇ ਲਾਖਾਂ ਭਵਨ ਮਿਆਨ ਜੀ, ਪੰਜੇ ਫੂਕੇ ਲਾਖਾਂ ਭਵਨ ਮਿਆਨ ਜੀ। ਉਹੀ ਪੰਜੇ ਭਾਂਡੇ ਰੱਖ ਲਏ ਰਾਮ ਜੀ, ਰੱਖ ਲਏ ਰਾਮ ਜੀ। ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ, ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ।
ਆਪਦਾ ਤੁਸਾਂ ਨੇ ਜ਼ੋਰ ਤਾਣ ਲਾ ਲਿਆ, ਜ਼ੋਰ ਤਾਣ ਲਾ ਲਿਆ। ਗਊਆਂ ਵੱਛੇ ਘੇਰ ਬੂਥੜਾ ਭਨਾ ਲਿਆ, ਗਊਆਂ ਵੱਛੇ ਘੇਰ ਬੂਥੜਾ ਭਨਾ ਲਿਆ। ਅਜੇ ਹੈ ਵਕਤ ਦੇ ਲੋ ਪੰਜ ਗਾਮ ਜੀ, ਦੇ ਲੋ ਪੰਜ ਗਾਮ ਜੀ। ਅੱਧੀ ਅੱਧੀ ਚੀਜ਼ ਵੰਡ ਲੋ ਤਮਾਮ ਜੀ, ਅੱਧੀ ਅੱਧੀ ਚੀਜ਼ ਵੰਡ ਲੋ ਤਮਾਮ ਜੀ। ਹੋਊ ਦੋਹਾਂ ਧਿਰਾਂ ਦੀ ਲੜਾਈ ਜ਼ੋਰ ਦੀ, ਹਾਂ ਲੜਾਈ ਜ਼ੋਰ ਦੀ। ਹੋਣੀ ਬਲਵਾਨ ਸੀਸ ਉੱਤੇ ਘੋਰ ਦੀ, ਹੋਣੀ ਬਲਵਾਨ ਸੀਸ ਉੱਤੇ ਘੋਰ ਦੀ। ਦਾਸ ਰਾਮ ਸੱਚੀ ਆਖਦੀ ਸਿਆਮ ਜੀ, ਆਖਦੇ ਸਿਆਮ ਜੀ। ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ, ਅੱਧੋ ਅੱਧੀ ਚੀਜ਼ ਵੰਡ ਲੋ ਤਮਾਮ ਜੀ।